ਤੋਂ ਬਹੁਤ ਵਧੀਆ ਜਮਦਗੀ ਇਹ ਵੀਡੀਓ ਦੇ ਦੇਆ ਜਿੱਦਾਂ ਇਹ ਤੱਕ ਅਫਸਰ ਆ ਜਿਕੇ ਪੰਜਾਬ ਦੇ ਸਾਡੇ ਸਾਰੇ ਇੱਧਰ ਹੁਣ ਕਿ ਸ਼ਾਇਦ ਸਾਡੇ ਪੰਜਾਬ ਚੋਂ ਬਿਮਾਰੀਆਂ ਔਰ ਚਲੀ ਜਾਣ ਤੇ ਤੰਦਰੁਸਤ ਪੰਜਾਬ ਸਾਡਾ ਹੋ ਸਕਦਾ ਤੇ ਆਪਾਂ ਸਾਰੇ ਅਫਸਰਾਂ ਨੂੰ ਅਪੀਲ ਕਰਦੇ ਆਂ ਵੀ ਡਾਕਟਰ ਲਖਵੀਰ ਸਿੰਘ ਨੂੰ ਕਰਨ ਸਰਵਿਸ ਜੋ ਵੀ ਇਹ ਆਪਣੀ ਡਿਊਟੀ ਨਿਭਾ ਰਿਆ ਤੇ ਬਹੁਤ ਸਕੂਨ ਮਿਲਦਾ ਵੀ ਵਾਕਈ ਕੋਈ ਬੰਦਾ ਤੱਕ ਅਫਸਰ ਆ ਜਿਹੜਾ ਇਮਾਨਦਾਰੀ ਨਾਲ ਕੰਮ ਕਰਦਾ ਹੈ ਨਿਊ ਕੋਰਟ ਕੰਪਲੈਕਸ ਵਿੱਚ ਖੜੇ ਆ ਕੰਟੇਨ ਆ ਇਹਨਾਂ ਦੀ ਜਿਹੜੀ ਜਿੱਥੋਂ ਸਾਰੇ ਲੋਕ ਰਿਫਰੈਸ਼ਮੈਂਟ ਲੈਂਦੇ ਆ ਹੋਰ ਚਾਹ ਪਾਣੀ ਸਮੋਸੇ ਹਾਥੀ ਖਾਂਦੇ ਅੱਜ ਵਿਚਾਰ ਸੀ ਕਿ ਇਹ ਚਿੰਚਿਤ ਕਿਉਂਕਿ ਬਹੁਤ ਸਾਰੇ ਵਕੀਰ ਦੋਸਤ ਹੋਰ ਸਾਮਨੇ ਕੈਸੀ ਵੀ ਕੰਟੇਨ ਦੀ ਚੈਕਿੰਗ ਕਿਉਂ ਨਹੀਂ ਤੁਸੀਂ ਕਰਦੇ ਤਾਂ ਪਿਛੋਂ ਡਾਇਰੈਕਸ਼ਨ ਵੀ ਸਰਕਾਰ ਦੀ ਆਈ ਹੈ ਆ ਕਿ ਜਿਹੜੇ ਕੰਟੇਨ ਆ ਉਹਨਾਂ ਦੀ ਸੈਂਪਲਿੰਗ ਵੀ ਕੀਤੀ ਜਾਏ ਔਰ ਉੱਥੇ ਇਨਸਪੈਕਸ਼ਨ ਕੀਤੀ ਜਾਏ ਉਹਦੇ ਤਹਿਤ ਮੈਂ ਮੇਰੀ ਫੂਡ ਸੇਫਟੀ ਟੀਮ ਦੇ ਸਾਰੇ ਮੈਂਬਰ ਵਿਵੇਕ ਕੁਮਾਰ ਜੀ, ਰਾਮ ਲਵਾਇਆ ਜੀ ਸਾਰੇ ਆਏ ਆ ਤੇ ਜਦੋਂ ਇਹ ਕੰਟੇਨ ਵਿੱਚ ਵਿਜ਼ਿਟ ਕੀਤਾ ਤੇ ਕੋਈ ਕੋਈ ਸੇਫਟੀ ਗੀਅਰਸ ਨਹੀਂ ਫਾਲੋ ਕੀਤੇ ਹੋਏ ਕਿਸੇ ਨੇ ਕੋਈ ਕੈਪ ਨਹੀਂ ਝਾਲਾ ਤੇ ਰੋਜ਼ ਵੀਡੀਓ ਵਾਇਰਲ ਹੁੰਦੀਆਂ ਅਸੀਂ ਲੋਕਾਂ ਨੂੰ ਕਹਿਦਾ ਤੇ ਅਸੀਂ ਪਹੁੰਚੀਏ ਫੇਰ ਕਹੀਏ ਠੀਕ ਕਰਾਉਣਾ ਉਸ ਤੋਂ ਪਹਿਲਾਂ ਹੀ ਠੀਕ ਕਰ ਲਓ ਅਵੇਅਰਨੈਸ ਤਾਂ ਅੱਜ ਕੱਲ ਸਾਰਿਆਂ ਨੂੰ ਆ ਰਹੀ ਹੈ ਔਰ ਮੈਨੂੰ ਲੱਗਦਾ ਪਈ ਸ਼ਾਇਦ ਕਿਤੇ ਨਾ ਕਿਤੇ ਇਹਨਾਂ ਨੂੰ ਅਸੀਂ ਬਾਰ ਬਾਰ ਕਹਿੰਨੇ ਕਸਟਮਰ ਜਿਹੜਾ ਖਾਂਦਾ ਆ ਉਹ ਇਹਨਾਂ ਦੇ ਪੁਆਇੰਟ ਰੇਜ਼ ਕਰੇ ਵਰਕਸ਼ਾਪ ਚੰਦਰ ਦੇਖੇ ਕਿਚਨ ਵਿੱਚ ਵੀ ਤੁਸੀਂ ਯਾਰ ਕੋਈ ਧਿਆਨ ਹੀ ਨਹੀਂ ਰੱਖ ਰਹੇ ਅਸੀਂ ਦੇਖਿਆ ਡਸਟ ਬਿਨ ਜਿਹੜੇ ਆ ਉਹ ਬੜੀ ਗੰਦੀ ਹਾਲਤ ਚਾ ਖੁੱਲਾ ਹੈ ਔਰ ਆ ਕੋਈ ਜਿਹੜੀ ਸੌਸ ਜੇ ਆਦਰਕ ਅਨਨ ਹਾਈ ਦੀ ਨਿਕਾ ਦੇਖਣ ਤੋਂ ਹੀ ਲੱਗ ਰਹੀ ਹੋਣੀ ਐ ਐਕਸਪਾਇਰੀ ਜਿਹੜੀ ਆ ਸੌਸ ਵੀ ਮਿਲੀ ਐ ਸਾਨੂੰ ਜਿਹੜੀ ਮਈ 2024 23 ਐਕਸਪਾਇਰ ਹੋ ਚੁੱਕੀ 23 ਦੀ 22 ਦੀ ਸੀਗੀ ਸਾਲ ਇੱਕ ਡੇਟ ਸੀਗੀ ਹੋਰ ਵੀ ਐਕਸਪਾਇਰੀ ਸੀਗੀ ਸਾਨੂੰ ਮਿਲੀ ਐ ਸੋ ਦੇਖਦੇ ਹਾਂ ਵੀ ਹੈਗੇ ਧਿਆਨ ਦੇ ਦਿਓ ਸਭ ਤੋਂ ਵੱਡੀ ਪੁਤਾਹੀ ਕੀ ਹੈ ਤੇ ਇਹਨਾਂ ਬੰਦਿਆਂ ਕੋ ਕੋਈ ਫੂਡ ਸੈਫਟੀ ਦਾ ਲਾਇਸੈਂਸ ਨਹੀਂ ਹੈ ਜਦ ਕੇ ਐਕਟ ਕਹਿੰਦਾ ਤੇ ਕੋਈ ਚੀਜ਼ ਫਾਰ ਸੇਲ ਫਾਰ ਹਿਊਮਨ ਕੰਜ਼ਮਪਸ਼ਨ ਹੋਵੇ ਉਹ ਜਿੰਨਾ ਚਿਰ ਲਾਇਸੈਂਸ ਜਾਂ ਰਜਿਸਟ੍ਰੇਸ਼ਨ ਬਣਦੀ ਕੈਟਾਗਰੀ ਦਾ ਨਹੀਂ ਹੁੰਦਾ ਉਹ ਨਹੀਂ ਬਿਜ ਫੂਡ ਦਾ ਕੰਮ ਕਰ ਹੀ ਨਹੀਂ ਸਕਦਾ ਸਰ ਤੋਂ ਇਦਾਂ ਹੀ ਲੱਗਦਾ ਮੈਂ ਸਭ ਤੋਂ ਵੱਧ ਪੜੇ ਲਿਖੇ ਜੱਜ ਜਿੱਥੇ ਸਭ ਤੋਂ ਵੱਧ ਲੋਕਾਂ ਨੂੰ ਇਨਸਾਫ ਆ ਉਸ ਇਨਸਾਫ ਦੇ ਮੰਦਰ ਵਿੱਚ ਹੀ ਗੰਦ ਖੜਾਇਆ ਜਾ ਰਿਹਾ ਹਾਂ ਜਿੰਮੇਵਾਰੀ ਵੱਧ ਜਾਂਦੀ ਆ ਜਿੱਥੇ ਸਾਰੇ ਆਉਂਦੇ ਆ ਮੇਰੇ ਖਿਆਲ ਕਸਟਮਰ ਬੜਾ ਅਵੇਅਰ ਆ ਬਹੁਤ ਪੜੇ ਲਿਖੇ ਆ ਸਾਰੇ ਔਰ ਮੇਰਾ ਖਿਆਲ ਆ ਭਈ ਜਿਹੜੇ ਕਿਉਂਕਿ ਜਿਨ੍ਹਾਂ ਨੇ ਕੰਪਲੀਟ ਕੀਤੇ ਆ ਨਾ ਜੀ ਉਹਨਾਂ ਨੇ ਕੁਝ ਨਾ ਕੁਝ ਦੇਖਿਆ ਤਾਂ ਹੀ ਸਾਨੂੰ ਕੰਪਲੇਂਟ ਕੀਤੀ ਨਾ ਕਿਉਂਕਿ ਸਾਡੀ ਤੇ ਰਿਸਪੌਂਸਿਵਿਟੀ ਆ ਫੂਡ ਸੇਫਟੀ ਟੀਮ ਦੀ ਅਸਾਂ ਤਾਂ ਜ਼ਿਲ੍ਹੇ ਦੀ ਜ਼ਿੰਮੇਵਾਰੀ ਆ ਸਾਰੀ ਸਾਡੀ ਟੀਮ ਆਈ ਆ ਅਸੀਂ ਜਿਹੜੇ ਪੈਰਾਮੀਟਰ ਆ ਫੂਡ ਸੇਫਟੀ ਸਟੈਂਡਰਡ ਅਥਾਰਟੀ ਆਫ ਇੰਡੀਆ ਦੇ ਸਾਰੇ ਦੇਖਾਂਗੇ ਫਾਲੋ ਕੀਤੇ ਕਿ ਨਹੀਂ ਕੀਤੇ ਔਰ ਇਹਨਾਂ ਨੂੰ ਅੱਜ ਇੰਪਰੂਵਮੈਂਟ ਆਰਡਰਸ ਦੇ ਚੱਲੇ ਆ ਐ ਕੁਲਦੀਪ ਕੁਮਾਰ ਜੀ ਆ ਜਿਹੜੇ ਮੈਨੇਜਰ ਆ ਉਹਰੇ ਆ ਜਾਓ ਇਹਨਾਂ ਨੂੰ ਫੂਡ ਸੇਫਟੀ ਦਾ ਜਿੰਦੇਤਾ ਔਰ ਇਹ ਚੀਜ਼ਾਂ ਕੱਲ ਤੋਂ ਜੇ ਨਹੀਂ ਲੱਗਦੀਆਂ ਤਾਂ ਲੀਗਲ ਕਰਵਾਈ ਹੋਊਗੀ ਲੀਗਲ ਕਾਰਵਾਈ ਵਿੱਚ ਲੀਗਲ ਸੰਪੰਨ ਕਰਾਂਗੇ ਅਨਹਾਈਜਿੰਗ ਦਾ ਚਲਾਨ ਕਟਾਂਗੇ ਇਹਨਾਂ ਦਾ ਸਾਰਾ ਅਨਹਾਈਜਿੰਗ ਦਾ ਚਲਾਨ ਨਿਕਲ ਜਾਣਾ ਹੈ ਅਨਹਾਈਜਿੰਗ ਦਾ ਚਲਾਨ ਕੱਟ ਰਿਹਾ ਸੀ ਜਿੰਨੇ 11 12 ਜਿੰਨੇ ਫੂਡ ਵਾਲੇ ਸੀਗੇ ਉੱਥੇ ਆਊਟਲੈਟ ਐਫ ਵੀਓ ਬਣਿਓ ਚਾਹੇ ਭੁੱਖੇ ਸੀ ਚਾਹੇ ਵੱਡੀ ਕੰਡੀਸ਼ਨ ਸੀ ਹੈਰਾਨੀ ਦੀ ਗੱਲ ਸੀ ਬਸ ਸਟੈਂਡ ਤੇ ਕਿਸੇ ਕੋਲ ਵੀ ਲਾਇਸੈਂਸ ਰਜਿਸਟ੍ਰੇਸ਼ਨ ਬਣਦਾ ਨਹੀਂ ਸੀ ਔਰ ਆਪ ਕੋਟ ਕੰਪਲੈਕਸ ਚ ਦੇਖਿਆ ਇਹਦੇ ਕੋਈ ਰਜਿਸਟ੍ਰੇਸ਼ਨ ਨਹੀਂ ਹੈਗਾ ਔਰ ਜਦੋਂ ਇੱਕ ਹੋਰ ਕੰਟੇਨ ਚ ਵਿਜ਼ਿਟ ਕੀਤਾ ਸੀਗਾ ਉੱਥੇ ਵੀ ਹੈ ਨਹੀਂ ਆਈਵੀ ਹਸਪੀਟਲ ਉਹਨਾਂ ਕੋਈ ਰਜਿਸਟ੍ਰੇਸ਼ਨ ਸੀਗੀ ਜਦ ਕਿ ਉਹ ਲਾਇਸੈਂਸ ਲੈਣਾ ਮੰਦਾ ਸੀਗਾ ਰਜਿਸਟ੍ਰੇਸ਼ਨ ਤੇ ਇੱਕ ਰੀਡੀ ਵਾਸਤੇ ਛੋਟੀ ਜਿਹੀ categories ਦੀ 2.5000 ਰੁਪਏ ਸੇ ਲੱਦੇ ਲਈ ਸੋ ਮੈਨੂੰ ਲੱਗਦਾ ਵੀ ਪਤਾ ਨਹੀਂ ਇੰਨਾ ਫੂਡ ਸੇਫਟੀ ਦੇ ਨਿਯਮਾਂ ਨੂੰ ਇੰਨਾ ਹਲਕੇ ਤੌਰ ਤੇ ਕਿਉਂ ਲੈਂਦੇ ਲੋਕੀ ਫਿਰ ਅੰਗਲਾ ਪੰਜਾਬ ਸਾਡਾ ਕਿੱਦਾਂ ਵਧ ਜੂਗਾ ਕਿੱਦਾਂ ਮਿਸ਼ਨ ਤੰਦਰੁਸਤ ਪੰਜਾਬ ਲਾਗੂ ਹੋ ਜੂਗਾ ਗੱਲਾਂ ਵਿਦੇਸ਼ਾਂ ਦੀਆਂ ਕਰਦੇ ਔਰ ਹੈਰਾਨੀ ਦੀ ਗੱਲ ਹੈ ਜਿਹੜੇ ਬੰਦੇ ਬਿਜ਼ਨਸ 'ਚ ਇਨਵੋਲਵ ਹੈ ਉਹ ਵੀ ਕਿਤੇ ਨਾ ਕਿਤੇ ਕਿੰਤੂ ਪ੍ਰੰਤੂ ਕਰਦੇ ਆਂ ਭਈ ਵਿਦੇਸ਼ਾਂ 'ਚ ਉਹ ਹੁੰਦਾ ਫੂਡ ਸੇਫਟੀ ਨਿਯਮ ਐਜਾ ਹੁੰਦੇ ਯਾਰ ਕੌਣ ਆ ਜਿਹਨੇ ਫਾਲੋ ਕਰਨੇ ਆ ਆਪਾਂ ਹੀ ਕਰਨੇ ਆ ਨਾ ਆਪਾਂ ਹੀ ਦੇਸ਼ ਨੂੰ ਛੋੜਾ ਬਣਾ ਲਈਏ ਫਿਰ ਆਪਾਂ ਫਾਲੋ ਕਰ ਲਈਏ ਨਿਯਮ ਨਿਯਮ ਸਾਡੇ ਵੀ ਹੈਗੇ ਨਿਯਮ ਉਹਨਾਂ ਦੇ ਵੀ ਹੈਗੇ ਸੋ ਮੈਂ ਕਹਿੰਦਾ ਢਿੱਲ ਮੱਠ ਨਹੀਂ ਚਾਹੀਦੀ ਪਰ ਪਤਾ ਨਹੀਂ ਕਿਉਂ ਇੰਨਾ ਟੀਟ ਠਾਲਾ ਰਵਈਆ ਕਿਉਂ ਆਨੇ ਸੱਚ ਥੈਂਕ ਯੂ